ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਗੱਲਬਾਤ ਕਰਾਂਗੇ ਕਿ ਜਿਹੜਾ ਕੱਲ ਕੈਨੇਡਾ ਦੇ ਵਿੱਚ ਭਾਈ ਹਰਦੀਪ ਸਿੰਘ ਨਿੱਝਰ ਮਾਮਲੇ ਦੇ ਵਿੱਚ ਜਿਹੜੇ ਤਿੰਨ ਜਾਣੇ ਫੜੇ ਨੇ, ਤਿੰਨੇ ਪੰਜਾਬੀ ਨੇ, ਸਿੱਖਾਂ ਦੇ ਮੁੰਡੇ ਨੇ, ਤੇ ਉਹਨਾਂ ਬਾਰੇ ਇੱਕ ਤਾਂ ਪੂਰੀ ਜਾਣਕਾਰੀ ਕੀ ਹੈ, ਉਹਨਾਂ ਦਾ ਪਿਛੋਕੜ ਕੀ ਹੈ ਤੇ ਤਿੰਨੇ ਜਾਣੇ ਕਿਸ ਤਰ੍ਹਾਂ ਉਹ ਕੈਨੇਡਾ ਦੀ ਪੁਲਿਸ ਦੇ ਹੱਥੇ ਚੜ੍ਹ ਗਏ ਤੇ ਕੀ ਉਹ ਅਚਾਨਕ ਫੜੇ ਗਏ ਨੇ ਜਾਂ ਫਿਰ ਉਹਨਾਂ ਦੀ ਪੂਰੀ ਇਨਕੁਆਇਰੀ ਕੀਤੀ ਗਈ ਹੈ। ਆਓ ਵੀਡੀਓ ਕਰਦੇ ਹਾਂ ਸਟਾਰਟ। ਦੋਸਤੋ, ਐਂਡ ਤੱਕ ਬਣੇ ਰਹੋ, ਵੀਡੀਓ ਬਹੁਤ ਹੀ ਤੁਹਾਨੂੰ ਇਸ ਕੇਸ ਬਾਰੇ ਇੱਕ ਤਰ੍ਹਾਂ ਚਾਨਣਾ ਪਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਪਤਾ ਕੈਨੇਡਾ ਦੇ ਵਿੱਚ ਇਹ ਤਿੰਨੇ ਨੌਜਵਾਨ ਜਿਹੜੇ, ਜਿਨ੍ਹਾਂ ਦਾ ਨਾਮ ਕਰਨਪ੍ਰੀਤ ਸਿੰਘ, ਕਰਨ ਬਰਾੜ ਤੇ ਕਰਨਦੀਪ ਸਿੰਘ, ਇਹ ਤਿੰਨੇ ਨੌਜਵਾਨ ਨੇ ਜਿਹੜੇ ਇਹ ਉੱਥੇ ਪੁਲਿਸ ਵੱਲੋਂ ਫੜੇ ਗਏ ਨੇ। ਔਰ ਕੈਨੇਡਾ ਦੀ ਜਿਹੜੀ ਉੱਥੇ ਪੁਲਿਸ ਦਾ ਕੰਮ ਕਰਨ ਦਾ ਢੰਗ ਤਰੀਕਾ ਹੈ, ਉਹ ਇੱਥੋਂ ਦੀ ਯਾਨੀ ਕਿ ਭਾਰਤ ਜਾਂ ਪੰਜਾਬ ਦੀ ਪੁਲਿਸ ਤੋਂ ਬਿਲਕੁਲ ਹੀ ਉਲਟ ਤਰੀਕਾ ਹੈਗਾ। ਜਿਵੇਂ ਇੱਥੇ ਜੇਕਰ ਆਪਾਂ ਨੇ ਕੋਈ ਵੀ ਪੁਲਿਸ ਨੂੰ ਕਿਸੇ ਦੇ ਉੱਪਰ ਕੋਈ ਸ਼ੱਕ ਪੈਂਦੀ ਹੈ ਤਾਂ ਇਹ ਫੌਰਨ ਉਸ ਬੰਦੇ ਨੂੰ ਗ੍ਰਿਫਤਾਰ ਕਰ ਲੈਂਦੇ ਨੇ ਤੇ ਫੌਰਨ ਗ੍ਰਿਫਤਾਰ ਕਰਨ ਤੋਂ ਬਾਅਦ ਕਈ ਵਾਰੀ ਉਹਨਾਂ ਨੂੰ ਧੱਕੇ ਨਾਲ ਮਨਾਇਆ ਜਾਂਦਾ, ਕਈ ਵਾਰੀ ਉਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ ਤੇ ਕਈ ਵਾਰੀ ਉਹਨਾਂ ਤੇ ਇਸੇ ਦੌਰਾਨ ਜਿਹੜਾ FIR ਦਰਜ ਕਰ ਲਈ ਜਾਂਦੀ ਹੈ ਪਹਿਲੇ ਝਟਕੇ ਦੇ ਵਿੱਚ ਹੀ। ਉਸ ਤੋਂ ਬਾਅਦ ਅਗਰ ਉਹ ਬੇਕਸੂਰ ਪਾਇਆ ਜਾਂਦਾ, ਉਹਦੀ ਇਨਕੁਆਇਰੀ ਹੈ ਜਿਹੜੀ ਇਨਵੈਸਟੀਗੇਸ਼ਨ ਆ, ਉਹ ਬਾਅਦ ਦੇ ਵਿੱਚ ਕੀਤੀ ਜਾਂਦੀ ਹੈ। ਉਦੋਂ ਤੱਕ ਬੰਦੇ ਦਾ ਕੰਘਾ ਹੋ ਜਾਂਦਾ ਹੈ, ਕਿਉਂਕਿ ਜਿਹਦੇ ਤੇ ਹੁਣ ਦੇਖੋ ਤੁਸੀਂ FIR ਦਰਜ ਹੋ ਗਈ, ਉਹਨੂੰ ਜ਼ਮਾਨਤ ਉਹਦੀ ਦਫਾ ਦੇ ਮੁਤਾਬਕ ਅਦਾਲਤ ਦਿੰਦੀ ਹੈ। ਲੇਕਿਨ ਇੱਥੇ ਉਹਨਾਂ ਨੂੰ ਉਧਰ ਇਨਕੁਆਇਰੀ ਚੱਲਦੀ ਹੁੰਦੀ ਆ, ਜਦੋਂ ਤੱਕ ਸਪੋਜ਼ ਕਰ ਲਓ ਕੇਸ ਮੁਤਾਬਕ ਇੱਕ ਸਾਲ ਨਿਕਲ ਗਿਆ, ਸਾਲ ਤੋਂ ਬਾਅਦ ਪੁਲਿਸ ਕਹਿੰਦੀ ਹੈ ਇਹ ਬੇਗੁਨਾਹ ਗੇ, ਉਦੋਂ ਤੱਕ ਅਗਲੇ ਨੂੰ ਜੇਲ੍ਹ ਦੇ ਵਿੱਚ ਰਹਿਣਾ ਪੈਂਦਾ। ਪਰ ਕੈਨੇਡਾ ਦੇ ਵਿੱਚ ਬਿਲਕੁਲ ਇਸ ਤੋਂ ਉਲਟ ਹੈ ਦੋਸਤੋ। ਇੱਥੇ ਜਦੋਂ ਪੁਲਿਸ ਨੂੰ ਕਿਸੇ ਦੇ ਉੱਪਰ ਕੋਈ ਸ਼ੱਕ ਪੈਂਦੀ ਹੈ ਤਾਂ ਪੁਲਿਸ ਉਹਦੀ ਇਨਵੈਸਟੀਗੇਸ਼ਨ ਪਹਿਲਾਂ ਸ਼ੁਰੂ ਕਰ ਦਿੰਦੀ ਹੈ ਤੇ ਉਹਨਾਂ ਨੂੰ GPS system ਦੇ ਅੰਡਰ ਰੱਖਿਆ ਜਾਂਦਾ ਹੈ, ਯਾਨੀ ਕਿ ਉਹਨਾਂ ਨੂੰ ਦੱਸ ਦਿੱਤਾ ਜਾਂਦਾ ਹੈ ਕਿ ਤੁਹਾਡੇ ਤੇ ਆਹ ਸ਼ੱਕ ਹੈਗਾ, ਇਸ ਦੇ ਦੌਰਾਨ ਤੁਸੀਂ ਦੇਸ਼ ਨੂੰ ਛੱਡ ਕੇ ਨਹੀਂ ਜਾ ਸਕਦੇ। ਉਹਨਾਂ ਦੇ ਪੈਰਾਂ ਦੇ ਵਿੱਚ, ਗਿੱਟਿਆਂ 'ਚ ਜਾਂ ਕਿਤੇ ਵੀ ਸਰੀਰ ਦੇ ਕਿਸੇ ਅੰਗ ਦੇ ਵਿੱਚ ਜਿਹੜਾ GPS system ਹੈ, ਉਹ ਫਿੱਟ ਕਰ ਦਿੱਤਾ ਜਾਂਦਾ ਹੈ। ਜਿੱਥੇ ਵੀ ਵਿਅਕਤੀ ਜਾਂਦਾ ਹੈ, ਉਹਦੀ ਪੁਲਿਸ ਨੂੰ ਪੂਰੀ ਜਾਣਕਾਰੀ ਰਹਿੰਦੀ ਹੈ ਕਿ ਉਹ ਕਿੱਥੇ ਜਾ ਰਿਹਾ, ਕੀ ਕਰ ਰਿਹਾ। GPS system ਦੇ ਰਾਹੀਂ ਕੈਨੇਡਾ ਪੁਲਿਸ ਉਹਦੇ ਉੱਤੇ ਨਿਗਾਹ ਰੱਖਦੀ ਹੈ ਤੇ ਉਸ ਦਰਮਿਆਨ ਉਹਨਾਂ ਦੀ ਪੂਰੀ ਜਿਹੜੀ ਇਨਵੈਸਟੀਗੇਸ਼ਨ ਆ, ਉਹ ਪੁਲਿਸ ਕਰਦੀ ਰਹਿੰਦੀ ਹੈ। ਜਦੋਂ ਪੁਲਿਸ ਨੂੰ ਪੂਰਾ 100% ਜਾਂ ਕਹਿ ਲਓ ਕਿ ਜ਼ਿਆਦਾ ਜਦੋਂ ਪਤਾ ਲੱਗ ਜਾਂਦਾ 100% ਉਹਨਾਂ ਨੂੰ ਕਿ ਇਹ ਬੰਦੇ ਦੇ ਜਿਹੜੇ ਮਤਲਬ ਇਸ ਕੇਸ ਦੇ ਵਿੱਚ ਸ਼ਾਮਲ ਹੋਣ ਦੇ ਚਾਂਸ ਹੈਗੇ ਨੇ, ਉਸ ਤੋਂ ਬਾਅਦ ਉਹਨਾਂ ਨੂੰ ਦੱਸ ਕੇ ਸਾਰਾ ਕੁਝ ਫਿਰ ਗ੍ਰਿਫਤਾਰ ਕੀਤਾ ਜਾਂਦਾ ਹੈ। ਉਹਨਾਂ ਨੂੰ ਫਿਰ ਦੱਸਿਆ ਜਾਂਦਾ ਹੈ ਕਿ ਆਹ ਆਹ ਸਬੂਤ ਨੇ ਜਿਹੜੇ ਤੁਹਾਡੇ ਖਿਲਾਫ ਨੇ ਔਰ ਤੁਸੀਂ ਇਸ ਕੇਸ ਦੇ ਵਿੱਚ ਸ਼ਮੂਲੀਅਤ ਤੁਹਾਡੀ ਜਿਹੜੀ ਹੈਗੀ ਆ, ਉਹ ਪੱਕੀ ਹੋ ਰਹੀ ਹੈ, ਇਸ ਕਰਕੇ ਤੁਹਾਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇਹ ਦੋਸਤੋ, ਹੁਣ ਇਹ ਤਾਂ ਗੱਲ ਆ ਗਈ ਗ੍ਰਿਫਤਾਰ ਕਰਨ ਦੀ। ਇਹ ਤਿੰਨੋਂ ਜਾਣਿਆਂ ਨੂੰ ਵੀ ਕਈ ਮਹੀਨਿਆਂ ਤੋਂ GPS system ਦੇ ਅੰਡਰ ਇਹਨਾਂ ਨੂੰ ਰੱਖਿਆ ਹੋਇਆ ਸੀਗਾ ਤੇ ਇਹਨਾਂ ਨੂੰ ਕਿਹਾ ਹੋਇਆ ਸੀਗਾ ਕਿ ਤੁਸੀਂ ਦੇਸ਼ ਛੱਡ ਕੇ ਨਹੀਂ ਜਾਓਗੇ। ਦੋਸਤੋ, ਮੈਂ ਇੱਕ ਆਊਟ ਆਫ ਦੀ ਵੇ ਜਾ ਕੇ ਵੀ ਗੱਲਬਾਤ ਕਹਿਣੀ ਚਾਹਾਂਗਾ ਕਿ ਜਦੋਂ ਵਿਅਕਤੀ ਇਸ ਸ਼ੱਕ ਦੇ ਵਿੱਚ ਆ ਜਾਂਦੇ ਨੇ ਤਾਂ ਆਟੋਮੈਟਿਕ ਆ ਕਿ ਉਹਨਾਂ ਦੇ ਘਰਦਿਆਂ ਨੂੰ ਜਾਂ ਆਪਦੇ ਨਜ਼ਦੀਕੀਆਂ ਨੂੰ ਤਾਂ ਬੰਦਾ ਫੋਨ ਤੇ ਦੱਸ ਹੀ ਦਿੰਦਾ ਹੈ। ਉਸੇ ਤਰ੍ਹਾਂ ਇਹਨਾਂ ਦੇ ਵਿੱਚੋਂ ਇੱਕ ਵਿਅਕਤੀ ਦੇ ਮਾਤਾ ਜੀ ਤੇ ਉਹਨਾਂ ਦੇ ਪਿਤਾ ਜੀ ਦੀ ਹੁਣੀ ਥੋੜੇ ਦਿਨ ਪਹਿਲਾਂ ਡੈਥ ਹੋਈ ਆ ਹਾਰਟ ਅਟੈਕ ਦੇ ਨਾਲ। ਸੋ ਇਹ ਵੀ ਸੰਭਵ ਹੈ ਕਿ ਉਹਨਾਂ ਦੇ ਪਰਿਵਾਰਾਂ ਨੂੰ ਇਹਨਾਂ ਚੀਜ਼ਾਂ ਦਾ ਪਹਿਲਾਂ ਪਤਾ ਲੱਗ ਚੁੱਕਿਆ ਹੋਊਗਾ, ਉਹਨਾਂ ਬੱਚਿਆਂ ਨੇ ਦੱਸ ਦਿੱਤਾ ਹੋਣਾ ਕਿ ਸਾਡੇ ਤੇ ਆਹ ਜਿਹੜਾ ਸ਼ੱਕ ਪੈ ਚੁੱਕੀ ਹੈ, ਉਹਦੇ 'ਚ ਅਸੀਂ ਸ਼ਾਮਲ ਹੈਗੇ ਆ ਜਾਂ ਨਾ ਹੈਗੇ ਆ। ਉਸੇ ਕਰਕੇ ਹੀ ਕਈ ਵਾਰੀ ਮਾਂ ਪਿਓ ਦੇ ਉੱਪਰ ਬਹੁਤ ਵੱਡੀ ਇਹ ਸਟ੍ਰੈਸ ਹੁੰਦੀ ਹੈ, ਕਿਉਂਕਿ ਦੇਖੋ ਦੋਸਤੋ, ਜਿਹੜੇ ਮਾਂ ਪਿਓ ਨੂੰ ਇਹ ਪਤਾ ਲੱਗੂਗਾ ਕਿ 4 ਸਾਲ ਪਹਿਲਾਂ ਬੱਚਿਆਂ ਨੂੰ ਪੜ੍ਹਨ ਦੇ ਲਈ ਭੇਜਿਆਗਾ, ਪਰ ਉਹ ਸਾਡਾ ਬੱਚਾ ਇਹੋ ਜਿਹੇ ਕੰਮ ਦੇ ਵਿੱਚ ਸ਼ਾਮਲ ਹੋ ਗਿਆ, ਤਾਂ ਉਹ ਮਾਂ ਪਿਓ ਦਾ ਤਾਂ ਜਿਉਂਦਿਆਂ ਦਾ ਮਰਨ ਹੋ ਜਾਂਦਾ। ਸੋ ਦੋਸਤੋ, ਹੁਣ ਗੱਲ ਕਰਦੇ ਹਾਂ ਇਹ ਤਿੰਨੇ ਜਾਣੇ ਕੌਣ ਸਨ ਤੇ ਇਹਨਾਂ ਤਿੰਨਾਂ ਨੂੰ ਦਾ ਪਿਛੋਕੜ ਕੀ ਹੈ। ਦੋਸਤੋ, ਉੱਥੋਂ ਦੇ ਮਨਦੀਪ ਮੁੱਕਰ ਇਨਵੈਸਟੀਗੇਸ਼ਨ ਮੁਖੀ ਨੇ ਜਿਹੜੇ, ਉਹਨਾਂ ਨੇ ਸਾਰਾ ਕੁਝ ਇਹ ਜਿਹੜੀ ਦਿੱਤੀ ਹੈ ਜਾਣਕਾਰੀ। ਤੇ ਇਹ ਕਰਨਦੀਪ ਸਿੰਘ 22 ਸਾਲ ਦਾ ਹੈਗਾ, ਇੱਕ ਕਰਨ ਬਰਾੜ 22 ਸਾਲ ਦਾ ਹੈਗਾ, ਕਰਨਪ੍ਰੀਤ ਸਿੰਘ 28 ਸਾਲ ਦਾ। ਦੋਸਤੋ, ਇਹਨਾਂ ਦੀ ਜਿਹੜੀ ਉਮਰ ਹੈ, ਇਹਨਾਂ ਨੂੰ ਉਹ ਆਪਣੇ ਜਿਹੜਾ ਮਨਦੀਪ ਮੁੱਕਰ ਆ, ਉਹਨੇ ਦੱਸਿਆ ਕਿ ਐਡਮਿੰਟਨ ਤੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਸੋ ਦੋਸਤੋ, ਇਹ ਤਿੰਨੇ ਵਿਅਕਤੀ ਜਿਹੜੇ ਮੁੰਡੇ, ਜਿਨ੍ਹਾਂ ਚੋਂ ਦੋ ਤਾਂ 22-22 ਸਾਲ ਦੇ ਨੇ। ਦੇਖੋ ਤੁਸੀਂ, 22 ਸਾਲ ਦੀ ਕੀ ਉਮਰ ਹੁੰਦੀ ਹੈਗੀ? 28 ਸਾਲ ਦਾ ਤਾਂ ਬੱਚਾ ਚਲੋ ਮੈਚੁਰ ਹੋ ਜਾਂਦਾ ਹੈ, ਪਰ 22-22 ਸਾਲ ਦੇ ਮੁੰਡੇ ਕਿਵੇਂ ਉਹਨਾਂ ਦੇ ਸੰਪਰਕ ਵਿੱਚ ਆ ਗਏ? ਕੀ ਇਹਨਾਂ ਨੂੰ ਕਿਸੇ ਮਜਬੂਰੀ ਕਰਕੇ, ਜਿਵੇਂ ਕਿ ਉੱਥੇ ਕਿਹਾ ਜਾਂਦਾ ਹੈਗਾ ਕਿ ਜਿਹੜੀ ਆਰਥਿਕ ਮਜਬੂਰੀਆਂ ਨੇ ਉਹ ਬੱਚਿਆਂ ਤੋਂ ਬਹੁਤ ਗਲਤ ਫਲਤ ਕੰਮ ਕਰਵਾਉਂਦੀਆਂ ਨੇ, ਕਿਉਂਕਿ ਫੀਸਾਂ ਦਾ ਵਜਨ ਹੁੰਦਾ, ਮਾਂ ਪਿਓ ਫੀਸ ਭਰ ਨਹੀਂ ਸਕਦੇ ਤੇ ਉੱਥੇ ਆਪਣਾ ਖਰਚਾ ਵੀ ਚਲਾਉਣਾ ਹੁੰਦਾ ਤੇ ਮਾਂ ਪਿਓ ਨੂੰ ਪੈਸੇ ਵੀ ਭੇਜਣੇ ਹੁੰਦੇ ਨੇ। ਉਸੇ ਕਰਕੇ ਕਈ ਵਾਰੀ ਬੱਚੇ ਕੋਈ ਗਲਤ ਪੈਸਿਆਂ ਦੇ ਲਾਲਚ ਦੇ ਵਿੱਚ ਕਦਮ ਚੱਕ ਲੈਂਦੇ ਨੇ। ਤੇ ਜਾਂ ਫਿਰ ਦੂਜਾ ਕਾਰਨ ਹੁੰਦਾ ਕਿ ਬੱਚਿਆਂ ਦੀ ਸੋਚ ਹੈ ਜਿਹੜਾ ਆਪਾਂ ਰੋਜ਼ ਦੇਖਦੇ ਹਾਂ ਪ੍ਰਾਪੇਗੰਡਾ, ਤੇ ਉਹ ਕਿਸੇ ਇੱਕ ਧਿਰ ਦੇ ਨਾਲ ਉਹਨਾਂ ਦੀ ਕੋਈ ਸੋਚ ਮਿਲ ਜਾਂਦੀ ਹੈ ਤੇ ਇਸ ਉਮਰ ਦੇ ਬੱਚਿਆਂ ਨੂੰ ਜਜ਼ਬਾਤੀ ਕਰਕੇ ਕਿਤੇ ਵੀ ਜੋੜਿਆ ਜਾ ਸਕਦਾ। ਇਹ ਇੱਕ ਕੋਰਾ ਕਾਗਜ਼ ਹੁੰਦਾ ਹੈ ਬੱਚਿਆਂ ਦੀ ਜ਼ਿੰਦਗੀ ਦਾ, ਉਸ ਕੋਰੇ ਕਾਗਜ਼ ਦੇ ਉੱਪਰ ਕੁਝ ਵੀ ਲਿਖਿਆ ਜਾ ਸਕਦਾ। ਕਹਿਣ ਦਾ ਭਾਵ ਤੁਸੀਂ ਮੇਰਾ ਸਮਝ ਗਏ ਹੋਵੋਗੇ ਕਿ ਹੋ ਸਕਦਾ ਇਹਨਾਂ ਬੱਚਿਆਂ ਨੂੰ ਕਿਸੇ ਤਰ੍ਹਾਂ, ਮਤਲਬ ਜਿਵੇਂ ਕਿ ਪਹਿਲਾਂ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨੇ ਜਸਟਿਨ ਟਰੂਡੋ ਨੇ ਪਾਰਲੀਮੈਂਟ ਦੇ ਵਿੱਚ ਕਿਹਾ ਸੀਗਾ ਕਿ ਇਹ ਭਾਰਤ ਦੀਆਂ ਏਜੰਸੀਆਂ ਦਾ ਕੰਮ ਹੈ। ਹੋ ਸਕਦਾ ਕਿ ਏਜੰਸੀਆਂ ਦੇ ਬੰਦਿਆਂ ਨੇ ਕਿਸੇ ਤਰ੍ਹਾਂ ਇਹਨਾਂ ਨੂੰ ਆਪਣੇ ਮਤਲਬ ਗੱਲਾਂ ਬਾਤਾਂ ਦੇ ਵਿੱਚ ਲੈ ਕੇ ਰਾਜੀ ਕਰ ਲਿਆ ਹੋਵੇ ਜਾਂ ਫਿਰ ਪੈਸੇ ਦੇ ਕੇ ਰਾਜੀ ਕੀਤਾ ਹੋ ਸਕਦਾ ਹੈ, ਕੁਝ ਵੀ ਸੰਭਵ ਹੋ ਸਕਦਾ ਹੈ। ਹੁਣ ਦੋਸਤੋ, ਗੱਲਬਾਤ ਕਰਦੇ ਹਾਂ ਕਿ ਹਰਦੀਪ ਸਿੰਘ ਨਿੱਝਰ ਨੂੰ ਕਿਸ ਤਰ੍ਹਾਂ ਮਾਰਿਆ ਗਿਆ ਸੀ, ਜਿਹੜਾ ਕਿ ਤੁਹਾਨੂੰ ਜ਼ਿਆਦਾਤਰ ਪਤਾ ਹੀ ਹੈ। ਸੀਸੀਟੀਵੀ ਕੈਮਰੇ ਦੇ ਵਿੱਚ ਗੁਰੂ ਨਾਨਕ ਸਿੱਖ ਜਿਹੜਾ ਗੁਰਦੁਆਰਾ ਸਾਹਿਬ ਸਰੀ ਦੇ ਵਿੱਚ ਹੈਗਾ, ਉੱਥੋਂ ਦਾ ਹੀ ਇਹ ਪ੍ਰਧਾਨ ਸੀਗੇ ਤੇ ਗੁਰਦੁਆਰਾ ਨਾਨਕ ਸਿੱਖ ਇਹਦੇ ਬੈਕ ਸਾਈਡ ਤੋਂ ਪਿਛਲੇ ਦਰਵਾਜ਼ੇ ਰਾਹੀਂ, ਪਿਛਲਾ ਜਿਹੜਾ ਐਗਜ਼ਿਟ ਹੁੰਦਾ ਹੈ ਉਹਦੇ ਰਾਹੀਂ ਸਕਾਟਲੈਂਡ ਰੋਡ ਦੇ ਉੱਪਰ ਜਦੋਂ ਇਹ ਆਪਣੀ ਗੱਡੀ, ਜਿਹੜਾ ਕਿ ਟਰੱਕ ਨੁਮਾ ਗੱਡੀ ਹੁੰਦੀ ਹੈ, ਉਹਨੂੰ ਚਲਾ ਕੇ ਹਰਦੀਪ ਸਿੰਘ ਨਿੱਝਰ ਨਿਕਲਦਾ ਹੈ ਤਾਂ ਉਹਨਾਂ ਦੇ ਪਿੱਛੇ ਇੱਕ ਕਾਰ ਖੜੀ ਜਿਹੜਾ ਉਹਨਾਂ ਦਾ ਮਤਲਬ ਉਡੀਕ ਕਰ ਰਹੀ ਸੀਗੀ, ਪਿਕਅਪ ਕਾਲੇ ਰੰਗ ਦੀ। ਉਹ ਇਹ ਪਿਕਅਪ ਕਾਲੇ ਰੰਗ ਦੀ ਚ ਹੁੰਦਾਗਾ ਤੇ ਉਹ ਇੱਕ ਹੋਰ ਕਾਰ ਦੇ ਵਿੱਚ ਨਿਕਲਦੇ ਨੇ ਤੇ ਨਿਕਲ ਕੇ ਉਹ ਕਾਰ ਨੂੰ ਇਹਨਾਂ ਦੇ ਪਿਕਅਪ ਦੇ ਅੱਗੇ ਲਾ ਕੇ, ਟਰੱਕ ਦੇ ਅੱਗੇ ਲਾ ਕੇ ਇਹਨਾਂ ਦੀ ਗੱਡੀ ਨੂੰ ਰੋਕ ਲੈਂਦੇ ਨੇ, ਕਿਉਂਕਿ ਜਦੋਂ ਇਸ ਤਰ੍ਹਾਂ ਜਾ ਕੇ ਗੱਡੀ ਅੱਗੇ ਲੱਗ ਜਾਂਦੀ ਹੈ ਤਾਂ ਦੋਸਤੋ ਗੱਡੀ ਨੂੰ ਰੁਕਣਾ ਹੀ ਪੈਂਦਾ। ਤੇ ਉਸੇ ਦਰਮਿਆਨ ਉੱਥੇ ਦਰਖਤਾਂ ਦੇ ਵਿੱਚ ਦੋ ਜਾਣੇ ਖੜ੍ਹੇ ਹੁੰਦੇ ਨੇ ਆਟੋਮੈਟਿਕ ਗੰਨਾਂ ਦੇ ਨਾਲ ਲੈਸ, ਉਹ ਦੌੜ ਕੇ ਆਉਂਦੇ ਨੇ ਤੇ ਆ ਕੇ ਹਰਦੀਪ ਸਿੰਘ ਨਿੱਝਰ ਦੇ ਉੱਪਰ ਅੰਨ੍ਹੇਵਾਹ ਫਾਇਰਿੰਗ ਕਰ ਦਿੰਦੇ ਨੇ ਤੇ ਜਿਸ ਦੀ ਉੱਥੇ ਮੌਕੇ ਦੇ ਉੱਪਰ ਹੀ ਮੌਤ ਹੋ ਜਾਂਦੀ ਹੈ। ਤੇ ਇਹ ਜਿਹੜੇ ਹਮਲਾਵਰ ਨੇ, ਇੱਕ ਦੂਸਰੀ ਕਾਰ ਇਹਨਾਂ ਦੀ ਪਹਿਲਾਂ ਹੀ ਉਡੀਕ ਕਰ ਰਹੀ ਹੁੰਦੀ ਆ, ਉਹ ਫਟਾਫਟ ਡਰਾਈਵਰ ਹੈ ਜਿਹੜਾ ਉਹਨੂੰ ਘੁਮਾ ਕੇ ਲੈ ਕੇ ਆਉਂਦਾ ਹੈ ਤੇ ਇਹ ਉਹਦੇ ਵਿੱਚ ਬੈਠ ਕੇ ਫਰਾਰ ਹੋ ਜਾਂਦੇ ਨੇ। ਸੁਡਾਨ ਗੱਡੀ ਇੱਕ ਹੈਗੀ ਸੀ ਦੋਸਤੋ, ਜਿਹਨੂੰ ਮੂਵ ਕਰਕੇ ਲਾਇਆ ਜਾਂਦਾ ਉੱਥੇ, ਤੇ ਉਹਦੇ 'ਚ ਬੈਠ ਕੇ ਇਹ ਦੋਸਤੋ ਦੌੜ ਜਾਂਦੇ ਨੇ। ਟੋਇਟਾ ਕਰੋਲਾ ਦੇ ਵਿੱਚ ਬੈਠ ਕੇ ਦੌੜਦੇ ਨੇ ਇਹ। ਟੋਇਟਾ ਕਰੋਲਾ ਜਿਹੜੀ ਆਪਣੇ ਇੰਡੀਆ ਦੇ ਵਿੱਚ ਵੀ ਕਾਰਾਂ ਹੈਗੀਆਂ ਨੇ। ਇਹ ਘਟਨਾ 18 ਜੂਨ ਨੂੰ 8 ਵਜੇ ਦੀ ਘਟਨਾ ਹੈਗੀ ਆ ਦੋਸਤੋ, 18 ਜੂਨ 2023 ਦੇ ਵਿੱਚ। ਤੇ ਇਹਦੇ ਤੇ ਦੋਸਤੋ ਇੱਕ ਡਾਕੂਮੈਂਟਰੀ ਵੀ ਬਣ ਚੁੱਕੀ ਹੈ, ਜਿਹੜੀ ਮੀਡੀਆ ਅਦਾਰੇ ਵੱਲੋਂ ਇੱਕ ਵੱਲੋਂ ਬਣਾਈ ਗਈ ਸੀ, ਡਾਕੂਮੈਂਟਰੀ ਫਿਲਮ ਬਣਾਈ ਸੀ ਜਿਹੜੀ। ਤੇ ਹੁਣ ਸਵਾਲ ਪੈਦਾ ਦੋਸਤੋ ਇਹ ਹੁੰਦਾਗਾ ਕਿ ਇਹ ਜਿਹੜੇ ਇਲਜ਼ਾਮ ਨੇ, ਜਿਸ ਤਰ੍ਹਾਂ ਟਰੂਡੋ ਨੇ ਭਾਰਤ ਦੇ ਉੱਪਰ ਇਲਜ਼ਾਮ ਲਾਏ ਸੀਗੇ, ਹੁਣ ਇਹਦੇ 'ਚ ਸਵਾਲ ਪੈਦਾ ਇਹ ਹੁੰਦਾਗਾ ਕਿ ਇੱਕ ਸੱਚ ਹੋਰ ਅਗਲੀ ਗੱਲ ਦੋਸਤੋ, ਇਹ ਤਿੰਨੇ ਜਾਣੇ ਨੇ ਜਿਹੜੇ, ਇਹਨਾਂ ਬਾਰੇ ਇਹ ਵੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਹ ਲਾਰੈਂਸ ਬਿਸਨੋਈ ਗਰੁੱਪ ਦੇ ਸੰਪਰਕ ਦੇ ਵਿੱਚ ਸੀਗੇ। ਕੀ ਦੋਸਤੋ ਲਾਰੈਂਸ ਬਿਸਨੋਈ ਜਿਹੜਾ ਹੈਗਾ ਗਰੁੱਪ, ਕੀ ਇਹ ਏਜੰਸੀਆਂ ਵੱਲੋਂ ਆਪਣੇ ਨਾਲ ਟਰੈਕ ਕੀਤਾ ਹੋਇਆ? ਕਿਉਂਕਿ ਏਜੰਸੀਆਂ ਦੀ ਸ਼ੱਕ ਤਾਂ ਪੈਂਦੀ ਹੈ ਕਿਉਂਕਿ ਜੋ ਲਾਰੈਂਸ ਵੱਲੋਂ ਜਿਸ ਤਰ੍ਹਾਂ ਦੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਜਾਂ ਕਿਹਾ ਜਾ ਰਿਹਾ ਕਿ 5-5 ਕਰੋੜ ਰੁਪਇਆ ਮਹੀਨੇ ਦਾ ਕਮਾ ਰਹੇ ਨੇ, ਜਾਂ ਜੇਲ੍ਹ ਦੇ ਵਿੱਚ ਜੋ ਵੀ ਉਹ ਹੁਕਮ ਕਰਦੇ ਨੇ ਉਹਦੇ ਮੁਤਾਬਕ, ਜਿਵੇਂ ਕਿ ਸਿੱਧੂ ਮੂਸੇਵਾਲੇ ਦਾ ਪਹਿਲਾਂ ਕਤਲ ਕਰਵਾਇਆ ਗਿਆ, ਅੰਦਰੋਂ ਬੈਠ ਕੇ ਹਰ ਇੱਕ ਤਰ੍ਹਾਂ ਦੀਆਂ ਇਹ ਕਾਰਵਾਈਆਂ ਕਰਵਾ ਰਹੇ ਨੇ। ਇਸ ਗੱਲ ਤੋਂ ਸ਼ੱਕ ਪੈਂਦੀ ਹੈ ਕਿ ਹੋ ਸਕਦਾ ਲਾਰੈਂਸ ਬਿਸਨੋਈ ਏਜੰਸੀਆਂ ਦੇ ਨਾਲ ਅਟੈਚ ਹੋਵੇ ਤੇ ਏਜੰਸੀਆਂ ਇਹਨਾਂ ਦੇ ਰਾਹੀਂ ਆਪਣੇ ਜਿਹੜੇ ਕੰਡੇ ਨੇ ਉਹ ਕਢਵਾ ਰਹੀਆਂ ਨੇ। ਇਹ ਤਾਂ ਨਹੀਂ ਕਿਤੇ ਕਿ ਇਹ ਲਾਰੈਂਸ ਬਿਸਨੋਈ ਨੇ, ਏਜੰਸੀਆਂ ਨੇ ਲਾਰੈਂਸ ਬਿਸਨੋਈ ਨੂੰ, ਲਾਰੈਂਸ ਬਿਸਨੋਈ ਨੇ ਆਪਣੇ ਇਹਨਾਂ ਗੁਰਗਿਆਂ ਨੂੰ ਪੈਸੇ ਦੇ ਕੇ ਕਿਤੇ ਇਸ ਤਰ੍ਹਾਂ ਮਰਡਰ ਤਾਂ ਨਹੀਂ ਕਰਵਾ ਦਿੱਤਾ? ਏਡਾ ਵੱਡਾ ਇੱਕ ਆਪਾਂ ਕਹਿ ਸਕਦੇ ਹਾਂ ਕੰਮ ਅਗਰ ਇਹਨਾਂ ਗੈਂਗਸਟਰਾਂ ਦੇ ਰਾਹੀਂ ਏਜੰਸੀਆਂ ਕਰਵਾ ਰਹੀਆਂ ਨੇ, ਤਾਂ ਦੋਸਤੋ ਆਪਾਂ ਇਹਦੇ 'ਚ ਇਹੀ ਕਹਿ ਸਕਦੇ ਹਾਂ ਕਿ ਇਹ ਬਹੁਤ ਖਤਰਨਾਕ ਰੁਝਾਨ ਹੈ। ਇਹਨੂੰ ਕਿਸੇ ਵੀ ਤਰ੍ਹਾਂ ਜਸਟੀਫਾਈ ਨਹੀਂ ਕੀਤਾ ਜਾ ਸਕਦਾ, ਇਹਨੂੰ ਆਪਾਂ ਸਹੀ ਨਹੀਂ ਕਹਿ ਸਕਦੇ।
ਕਿ ਅਗਰ ਏਜੰਸੀਆਂ ਇਸ ਤਰ੍ਹਾਂ ਦੇ ਗੈਂਗਸਟਰਾਂ ਤੋਂ ਆਪਣੇ ਕੰਮ ਕਰਵਾਉਣਗੀਆਂ ਤਾਂ ਦੇਸ਼ ਦਾ ਕੀ ਹਾਲ ਹੋਵੇਗਾ। ਦੋਸਤੋ, ਕਿਵੇਂ ਆਪਾਂ ਕਹਿ ਸਕਦੇ ਹਾਂ ਕਿ ਸਾਡਾ ਫਿਰ ਦੇਸ਼ ਹੈ ਜਿਹੜਾ ਇਹ ਕਿਹੜੀ ਦਿਸ਼ਾ 'ਚ ਨੂੰ ਜਾ ਰਿਹਾ ਹੈਗਾ? ਆਪਾਂ ਇਹ ਕਹਿ ਸਕਦੇ ਹਾਂ ਕਿ ਇੱਕ ਹਨੇਰੇ ਦੇ ਵਿੱਚ, ਜਿਵੇਂ ਆਪਾਂ ਕਹਿ ਸਕਦੇ ਹਾਂ, ਧੱਕਿਆ ਜਾ ਰਿਹਾ, ਹਨੇਰੇ ਵਾਲੇ ਖੂਹ ਦੇ ਵਿੱਚ ਇਹ ਦੇਸ਼ ਨੂੰ ਧੱਕਿਆ ਜਾ ਰਿਹਾ। ਬੱਚਿਆਂ ਨੂੰ ਲੈ ਲਓ, ਕਿਵੇਂ ਆਪਣੀ ਮਰਜ਼ੀ ਦੇ ਨਾਲ ਵਰਤਣ ਦੀ ਖਾਤਰ ਜਾਂ ਮਤਲਬ ਗੈਂਗਸਟਰਾਂ ਨੂੰ ਆਪਣੀ ਮਰਜ਼ੀ ਦੇ ਵਰਤਣ ਦੇ ਲਈ। ਅਗਰ ਇਹ ਗੱਲ ਦੇ ਵਿੱਚ ਕੁਝ ਵੀ ਸੱਚਾਈ ਹੈ ਤਾਂ ਬਹੁਤ ਹੀ ਪੁੱਜ ਕੇ ਮਾੜੀ ਗੱਲ ਹੈ ਇਹ ਦੋਸਤੋ, ਮੈਂ ਇਹ ਗੱਲ ਕਹੂੰਗਾ। ਸੋ ਦੋਸਤੋ, ਇਹਨੂੰ ਮੈਂ ਆਪਣੀ ਰਿਪੋਰਟ ਨੂੰ ਇੱਥੇ ਹੀ ਖਤਮ ਕਰਦਾ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾਗਾ ਕਿ ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ, ਤੁਹਾਨੂੰ ਕੀ ਲੱਗਦਾ ਹੈਗਾ ਕਿ ਇਹ ਕਿਸ ਤਰ੍ਹਾਂ ਦੀ ਮਤਲਬ ਗੱਲ ਹੋ ਸਕਦੀ ਹੈ। ਇਸ ਤੋਂ ਬਾਅਦ ਜਿਵੇਂ ਜਿਵੇਂ ਜਾਂਚ ਖੁੱਲ੍ਹ ਕੇ ਬਾਹਰ ਆਊਗੀ, ਤੁਹਾਡੇ ਨਾਲ ਉਹਦੀ ਸਾਂਝ ਪਾਈ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।